ਦੋਸਤੋ, ਇਹ ਕਹਾਣੀ ਪੁਰਾਣੇ ਮਿਸਰ ਦੇ ਇੱਕ ਪਿੰਡ ਦੀ ਹੈ, ਜਿੱਥੇ ਵਕਤ ਦੇ ਨਾਲ-ਨਾਲ ਗਰੀਬੀ ਨੇ ਲੋਕਾਂ ਦੇ ਚਿਹਰਿਆਂ ਤੇ ਨਿਰਾਸ਼ਤਾ ਦੀਆਂ ਲਕੀਰਾਂ ਪਾ ਦਿੱਤੀਆਂ ਸੀ। ਪਿੰਡ ਵਾਸੀ ਤੰਗ ਹਾਲ ਹਾਲਾਤਾਂ ਦੇ ਬਾਵਜੂਦ ਆਪਣੀ ਜ਼ਿੰਦਗੀ ਗੁਜ਼ਾਰਨ ਦੀ ਜੱਦੋ-ਜਹਿਦ ਵਿੱਚ ਲੱਗੇ ਰਹਿੰਦੇ। ਪਤਾ ਨਹੀਂ ਇਹ ਕਹਾਣੀ ਅਸਲ ਹੈ ਜਾਂ ਸਿਰਫ ਇੱਕ ਦਾਸਤਾਨ, ਪਰ ਇਸ ਨੂੰ ਸੁਣ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗਲਤੀਆਂ ਨੂੰ ਸੁਧਾਰ ਸਕਦੇ ਹੋ। ਅਸੀਂ ਸਾਰੇ ਜ਼ਿੰਦਗੀ ਵਿੱਚ ਅਜਿਹੀਆਂ ਗਲਤੀਆਂ ਕਰਦੇ ਹਾਂ ਜਿਨ੍ਹਾਂ ਦੇ ਨਤੀਜੇ ਸਾਨੂੰ ਲੰਮੇ ਸਮੇਂ ਤੱਕ ਭੁਗਤਣੇ ਪੈਂਦੇ ਨੇ, ਪਰ ਹੋਸ਼ਮੰਦੀ ਇਹ ਹੈ ਕਿ ਅਸੀਂ ਦੂਸਰਿਆਂ ਦੇ ਤਜਰਬਿਆਂ ਅਤੇ ਨਾਕਾਮੀਆਂ ਤੋਂ ਸਬਕ ਸਿੱਖੀਏ, ਤਾਂ ਜੋ ਇਹਨਾਂ ਗਲਤੀਆਂ ਦੇ ਖਤਰਨਾਕ ਨਤੀਜਿਆਂ ਤੋਂ ਬਚ ਸਕੀਏ। ਚਲੋ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਕਹਾਣੀ ਉਸ ਪਿੰਡ ਦੀ ਹੈ ਜਿਸ ਪਿੰਡ ਵਿੱਚ ਸਾਲੇਹ ਨਾਮ ਦਾ ਇੱਕ ਬੁੱਢਾ ਆਦਮੀ ਰਹਿੰਦਾ ਸੀ। ਉਹ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਣ ਲਈ ਰੋਜ਼ ਮਜ਼ਦੂਰੀ ਕਰਦਾ ਸੀ। ਉਸ ਦੇ ਘਰ ਵਿੱਚ ਉਸ ਦੀ ਵਹੁਟੀ ਜ਼ੁਲੇਖਾ ਅਤੇ ਉਸ ਦਾ ਇੱਕ ਲਾਡਲਾ ਪੁੱਤਰ ਹਾਸ਼ਿਮ ਵੀ ਸ਼ਾਮਿਲ ਸੀ। ਜ਼ੁਲੇਖਾ ਵੀ ਇੱਕ ਸਬਰ ਕਰਨ ਵਾਲੀ ਅਤੇ ਮਿਹਨਤ ਕਰਨ ਵਾਲੀ ਔਰਤ ਸੀ। ਉਹ ਨਾ ਸਿਰਫ ਘਰ ਦਾ ਕੰਮ ਕਰਦੀ, ਸਗੋਂ ਦਿਨ ਰਾਤ ਕਢਾਈ ਦਾ ਕੰਮ ਕਰਕੇ ਘਰ ਦੀ ਆਮਦਨ ਵਿੱਚ ਵੀ ਹੱਥ ਵਟਾਉਂਦੀ। ਪਰ ਹਾਸ਼ਿਮ ਇੱਕ ਬੇਜ਼ਿੰਮੇਵਾਰ ਮੁੰਡਾ ਸੀ, ਜਿਸ ਦਾ ਲਾਪਰਵਾਹ ਰਵੱਈਆ ਮਾਂ-ਪਿਓ ਲਈ ਲਗਾਤਾਰ ਤਕਲੀਫ ਦਾ ਕਾਰਨ ਬਣਿਆ ਹੋਇਆ ਸੀ। ਉਹ ਆਪਣੀ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਤੋਂ ਬੇਪਰਵਾਹ ਹੋ ਕੇ ਆਰਾਮ ਅਤੇ ਮੌਜ ਮਸਤੀ ਵਿੱਚ ਰਹਿੰਦਾ ਸੀ। ਉਹਨਾਂ ਦਾ ਪਿੰਡ ਬੇਸ਼ੱਕ ਬਹੁਤ ਪੁਰਾਣਾ ਸੀ, ਪਰ ਉੱਥੋਂ ਦਾ ਵਾਤਾਵਰਨ ਬਹੁਤ ਸੁੰਦਰ ਸੀ। ਹਾਲਾਂਕਿ ਉੱਥੋਂ ਦੇ ਲੋਕ ਗਰੀਬ ਸੀ, ਪਰ ਉਹਨਾਂ ਦੇ ਦਿਲ ਸੱਚਾਈ ਅਤੇ ਇਮਾਨਦਾਰੀ ਦੇ ਦੀਵਿਆਂ ਨਾਲ ਰੌਸ਼ਨ ਸੀ ਅਤੇ ਇਹੀ ਇਸ ਪਿੰਡ ਦੀ ਪਹਿਚਾਣ ਸੀ। ਹਰ ਵਿਅਕਤੀ ਆਪਣੀ ਮਿਹਨਤ ਨਾਲ ਜਿਉਂਦਾ ਅਤੇ ਦੂਸਰਿਆਂ ਦਾ ਭਲਾ ਚਾਹੁੰਦਾ, ਪਰ ਇਸ ਸੁੱਖ ਦੇ ਵਿਚਕਾਰ ਸਾਲੇਹ ਦੇ ਦਿਲ ਵਿੱਚ ਹਮੇਸ਼ਾ ਆਪਣੇ ਪੁੱਤਰ ਦੀ ਬੇਫਿਕਰ ਸੁਭਾਅ ਦੀ ਚਿੰਤਾ ਛੁਪੀ ਰਹਿੰਦੀ। ਸਾਲੇਹ ਸਾਰਾ ਦਿਨ ਮਜ਼ਦੂਰੀ ਕਰਕੇ ਸ਼ਾਮ ਨੂੰ ਥੱਕਿਆ ਹਾਰਿਆ ਘਰ ਪਰਤਦਾ ਅਤੇ ਹਾਸ਼ਿਮ ਦੇ ਭਵਿੱਖ ਬਾਰੇ ਸੋਚਦਾ ਰਹਿੰਦਾ, ਪਰ ਫਿਰ ਵੀ ਉਹ ਆਪਣੇ ਦਿਲ ਵਿੱਚ ਉਮੀਦ ਦਾ ਦੀਵਾ ਜਗਾਈ ਰੱਖਦਾ ਸੀ ਕਿ ਸ਼ਾਇਦ ਇੱਕ ਦਿਨ ਹਾਸ਼ਿਮ ਉਸ ਦੀ ਮਿਹਨਤ ਅਤੇ ਕੁਰਬਾਨੀਆਂ ਦੀ ਕਦਰ ਕਰਨਾ ਸਿੱਖ ਲਵੇਗਾ। ਮਗਰ ਹਾਸ਼ਿਮ ਦੀ ਲਾਪਰਵਾਹੀ ਅਤੇ ਆਰਾਮ ਐਸ਼ ਵਿੱਚ ਰਹਿਣ ਦੀ ਆਦਤ ਮਾਂ-ਪਿਓ ਲਈ ਇੱਕ ਸਥਾਈ ਦੁੱਖ ਬਣ ਚੁੱਕੀ ਸੀ। ਮਾਂ-ਪਿਓ ਦੀ ਇਹ ਹਾਲਤ ਦੇਖ ਕੇ ਵੀ ਹਾਸ਼ਿਮ ਦੇ ਦਿਲ ਵਿੱਚ ਕੋਈ ਤਬਦੀਲੀ ਨਾ ਆਈ ਅਤੇ ਉਹ ਆਪਣੀਆਂ ਮਨਮਰਜ਼ੀਆਂ ਦੇ ਪਿੱਛੇ ਭੱਜਦਾ ਰਿਹਾ। ਹਾਸ਼ਿਮ ਦੀ ਵਿਗੜੀ ਹੋਈ ਜ਼ਿੰਦਗੀ ਦੇ ਪਿੱਛੇ ਉਸ ਦੀ ਮਾਂ ਜ਼ੁਲੇਖਾ ਦਾ ਹੱਥ ਸੀ। ਉਹ ਬਚਪਨ ਤੋਂ ਹੀ ਆਪਣੇ ਪੁੱਤਰ ਦੀ ਜਾਇਜ਼ ਅਤੇ ਨਾਜਾਇਜ਼ ਲੋੜ ਬਿਨਾਂ ਕਿਸੇ ਮਿਹਨਤ ਦੇ ਪੂਰੀ ਕਰ ਦਿੰਦੀ। ਹਾਸ਼ਿਮ ਦੀ ਉਮਰ ਪੱਚੀ ਸਾਲ ਸੀ, ਪਰ ਮਾਂ ਦੇ ਪਿਆਰ ਨੇ ਉਸ ਨੂੰ ਜ਼ਿੰਦਗੀ ਦੀਆਂ ਸਖਤ ਹਕੀਕਤਾਂ ਦਾ ਸਾਹਮਣਾ ਕਰਨ ਹੀ ਨਹੀਂ ਦਿੱਤਾ। ਵਕਤ ਗੁਜ਼ਰਦਾ ਰਿਹਾ ਅਤੇ ਇੱਕ ਦਿਨ ਹਾਸ਼ਿਮ ਨੇ ਉਹੀ ਕਰ ਦਿੱਤਾ ਜਿਸ ਦਾ ਡਰ ਸੀ। ਉਸਨੇ ਇੱਕ ਦਿਨ ਪਿੰਡ ਦੇ ਇੱਕ ਗਰੀਬ ਕਿਸਾਨ ਨਾਲ ਝਗੜਾ ਕੀਤਾ ਅਤੇ ਜ਼ਬਰਦਸਤੀ ਉਸ ਦਾ ਘੋੜਾ ਖੋਹ ਕੇ ਉਸ ਤੇ ਸਵਾਰ ਹੋ ਕੇ ਜੰਗਲ ਵੱਲ ਨਿਕਲ ਪਿਆ। ਕਿਸਾਨ, ਜੋ ਆਪਣੀ ਮਿਹਨਤ ਦੇ ਇਕਲੌਤੇ ਸਹਾਰੇ ਘੋੜੇ ਤੋਂ ਵਾਂਝਾ ਰਹਿ ਗਿਆ ਸੀ, ਗਮ ਅਤੇ ਗੁੱਸੇ ਵਿੱਚ ਭਰ ਕੇ ਸਿੱਧਾ ਸਾਲੇਹ ਕੋਲ ਪਹੁੰਚਿਆ। ਜਦੋਂ ਸਾਲੇਹ ਨੇ ਕਿਸਾਨ ਦੀ ਸ਼ਿਕਾਇਤ ਸੁਣੀ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਚੋਰੀ ਅਤੇ ਝਗੜੇ ਜਿਹੀਆਂ ਹਰਕਤਾਂ ਸਾਲੇਹ ਲਈ ਨਾਕਾਬਲੇ ਬਰਦਾਸ਼ਤ ਸੀ। ਸ਼ਾਮ ਨੂੰ ਜਦੋਂ ਹਾਸ਼ਿਮ ਘਰ ਵਾਪਸ ਆਇਆ ਤਾਂ ਸਾਲੇਹ ਨੇ ਗੁੱਸੇ ਅਤੇ ਨਿਰਾਸ਼ਾ ਵਿੱਚ ਉਸ ਨੂੰ ਖੂਬ ਝਿੜਕਿਆ। ਉਸ ਦੇ ਪਿਤਾ ਦੀਆਂ ਅੱਖਾਂ ਵਿੱਚ ਪੁੱਤਰ ਦੀਆਂ ਹਰਕਤਾਂ ਤੋਂ ਪੈਦਾ ਹੋਈ ਬੇਵਸੀ ਸਾਫ਼ ਝਲਕ ਰਹੀ ਸੀ। ਜ਼ੁਲੇਖਾ ਨੇ ਵੀ ਖੂਬ ਟੋਕੇ ਦਿੱਤੇ, ਪਰ ਹਾਸ਼ਿਮ ਤੇ ਇਹਨਾਂ ਗੱਲਾਂ ਦਾ ਕੋਈ ਵੀ ਅਸਰ ਨਾ ਹੋਇਆ, ਜਿਵੇਂ ਉਸ ਦਾ ਦਿਲ ਇਹਨਾਂ ਸਾਰੀਆਂ ਗੱਲਾਂ ਤੋਂ ਬੇਪਰਵਾਹ ਹੋ ਚੁੱਕਾ ਹੋਵੇ। ਉਸ ਦੀ ਬੇਪਰਵਾਹੀ ਦੇਖ ਕੇ ਸਾਲੇਹ ਦੇ ਸਬਰ ਦਾ ਪਿਆਲਾ ਭਰ ਗਿਆ। ਕਾਫੀ ਬਰਦਾਸ਼ਤ ਕਰਨ ਦੇ ਬਾਅਦ ਸਾਲੇਹ ਨੇ ਇੱਕ ਫੈਸਲਾਕੁਨ ਕਦਮ ਚੁੱਕਿਆ। ਉਸਨੇ ਹਾਸ਼ਿਮ ਨੂੰ ਸਖਤ ਲਹਿਜ਼ੇ ਵਿੱਚ ਕਿਹਾ, "ਪੁੱਤਰ, ਤੁਸੀਂ ਹੁਣ ਵੱਡੇ ਹੋ ਚੁੱਕੇ ਹੋ। ਇਹ ਸਮਾਂ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਖੁਦ ਸੰਭਾਲੋ। ਅੱਜ ਤੋਂ ਤੁਹਾਨੂੰ ਆਪਣੇ ਖਰਚੇ ਖੁਦ ਪੂਰੇ ਕਰਨੇ ਹੋਣਗੇ। ਜਦੋਂ ਤੱਕ ਤੁਸੀਂ ਇੱਕ ਅਸ਼ਰਫੀ ਆਪਣੀ ਮਿਹਨਤ ਨਾਲ ਕਮਾ ਕੇ ਨਹੀਂ ਲਿਆਉਂਦੇ, ਘਰ ਵਾਪਸ ਨਾ ਆਉਣਾ।" ਹਾਸ਼ਿਮ ਆਪਣੇ ਪਿਤਾ ਦੀ ਗੱਲ ਸੁਣ ਕੇ ਹੈਰਾਨ ਹੋਇਆ, ਪਰ ਕੁਝ ਕਹੇ ਬਿਨਾਂ ਹੀ ਪਿੰਡ ਤੋਂ ਚਲਿਆ ਗਿਆ। ਸਾਲੇਹ ਵੀ ਦਿਲ ਹੀ ਦਿਲ ਵਿੱਚ ਰੋ ਰਿਹਾ ਸੀ, ਪਰ ਕੀ ਕਰਦਾ, ਉਸ ਕੋਲ ਦੂਸਰਾ ਕੋਈ ਰਾਹ ਨਹੀਂ ਸੀ। ਹਾਸ਼ਿਮ ਦੇ ਘਰੋਂ ਨਿਕਲਣ ਤੋਂ ਪਹਿਲਾਂ ਜ਼ੁਲੇਖਾ ਆਪਣੇ ਹੱਥਾਂ ਤੋਂ ਮਜਬੂਰ ਹੋ ਕੇ ਉਸ ਨੂੰ ਰੋਕ ਲੈਂਦੀ ਹੈ ਅਤੇ ਆਪਣੀ ਜਮ੍ਹਾਂ ਕੀਤੀ ਪੂੰਜੀ ਵਿੱਚੋਂ ਇੱਕ ਅਸ਼ਰਫੀ ਕੱਢ ਕੇ ਹਾਸ਼ਿਮ ਨੂੰ ਦੇ ਦਿੰਦੀ ਹੈ। ਉਸ ਨੂੰ ਦੇਣ ਸਮੇਂ ਕਹਿੰਦੀ ਹੈ, "ਇਹ ਲੈ ਜਾਓ ਅਤੇ ਸ਼ਾਮ ਨੂੰ ਵਾਪਸ ਆ ਕੇ ਆਪਣੇ ਪਿਤਾ ਜੀ ਨੂੰ ਦੇ ਦੇਣਾ ਅਤੇ ਇਹ ਕਹਿ ਦੇਣਾ ਕਿ ਮੈਂ ਸਾਰਾ ਦਿਨ ਮਿਹਨਤ ਕਰਕੇ ਕਮਾ ਲਈ ਹੈ।" ਹਾਸ਼ਿਮ ਆਪਣੀ ਮਾਂ ਦੇ ਪਿਆਰ ਦਾ ਫਾਇਦਾ ਉਠਾਉਂਦੇ ਹੋਏ ਇਹ ਪੇਸ਼ਕਸ਼ ਖੁਸ਼ੀ-ਖੁਸ਼ੀ ਕਬੂਲ ਕਰਕੇ ਅਸ਼ਰਫੀ ਲੈ ਕੇ ਚਲਾ ਗਿਆ। ਸ਼ਾਮ ਨੂੰ ਹਾਸ਼ਿਮ ਵਾਪਸ ਘਰ ਆਇਆ ਅਤੇ ਪਿਤਾ ਜੀ ਕੋਲ ਫਖਰ ਨਾਲ ਉਸ ਦੀ ਅਸ਼ਰਫੀ ਪੇਸ਼ ਕੀਤੀ। ਉਸਨੇ ਯਕੀਨ ਨਾਲ ਕਿਹਾ, "ਅੱਬਾ, ਇਹ ਮੇਰੀ ਮਿਹਨਤ ਦੀ ਕਮਾਈ ਹੈ।" ਸਾਲੇਹ ਨੇ ਹਾਸ਼ਿਮ ਦੁਆਰਾ ਪੇਸ਼ ਕੀਤੀ ਅਸ਼ਰਫੀ ਨੂੰ ਧਿਆਨ ਨਾਲ ਵੇਖਿਆ, ਪਰ ਉਸ ਵਿੱਚ ਕੋਈ ਮਿਹਨਤ ਦੀ ਝਲਕ ਨਜ਼ਰ ਨਹੀਂ ਆਈ। ਬਾਪ ਤਾਂ ਬਾਪ ਹੀ ਹੁੰਦਾ, ਇਸ ਲਈ ਉਸਨੇ ਚੁੱਪਚਾਪ ਅਸ਼ਰਫੀ ਨੂੰ ਨਜ਼ਦੀਕ ਜਲਦੀ ਅੱਗ ਵਿੱਚ ਸੁੱਟ ਦਿੱਤਾ। ਹਾਸ਼ਿਮ ਨੇ ਇਹ ਨਜ਼ਾਰਾ ਬਿਨਾਂ ਕਿਸੇ ਹੈਰਾਨੀ ਵਾਲੇ ਚਿਹਰੇ ਨਾਲ ਵੇਖਿਆ। ਨਾ ਉਸਨੇ ਕੋਈ ਇਤਰਾਜ਼ ਕੀਤਾ ਅਤੇ ਨਾ ਹੀ ਕੋਈ ਪ੍ਰਤੀਕਿਰਿਆ ਦਿਖਾਈ। ਸਾਲੇਹ, ਜੋ ਆਪਣੇ ਪੁੱਤਰ ਦੀਆਂ ਅੱਖਾਂ ਅਤੇ ਰਵੱਈਏ ਨੂੰ ਪੜ੍ਹਨ ਵਿੱਚ ਮਾਹਰ ਸੀ, ਉਸ ਦੀ ਬੇਪਰਵਾਹੀ ਤੋਂ ਸਭ ਕੁਝ ਸਮਝ ਗਿਆ। ਸਾਲੇਹ ਨੇ ਸਖਤ ਲਹਿਜ਼ੇ ਵਿੱਚ ਕਿਹਾ, "ਇਹ ਤੁਹਾਡੀ ਮਿਹਨਤ ਦੀ ਕਮਾਈ ਨਹੀਂ ਹੋ ਸਕਦੀ। ਜੇ ਇਹ ਸੱਚਮੁੱਚ ਤੁਹਾਡੀ ਮਿਹਨਤ ਨਾਲ ਕਮਾਈ ਗਈ ਹੁੰਦੀ ਤਾਂ ਤੁਸੀਂ ਇਸ ਦੇ ਜਲਣ ਤੇ ਬੇਚੈਨ ਹੋ ਜਾਂਦੇ।" ਇਸ ਲਈ ਅਗਲੇ ਦਿਨ ਹਾਸ਼ਿਮ ਦੁਬਾਰਾ ਚਲਿਆ ਗਿਆ। ਇਸ ਵਾਰ ਮਾਂ ਨੇ ਉਸ ਨੂੰ ਦੋ ਦਿਨ ਪਿੰਡ ਤੋਂ ਬਾਹਰ ਰੁਕਣ ਲਈ ਕਿਹਾ ਅਤੇ ਫਿਰ ਇੱਕ ਹੋਰ ਅਸ਼ਰਫੀ ਦੇ ਦਿੱਤੀ। ਹਾਸ਼ਿਮ ਨੇ ਮਾਂ ਦੀ ਗੱਲ ਮੰਨੀ ਅਤੇ ਦੋ ਦਿਨ ਬਾਅਦ ਵਾਪਸ ਆ ਕੇ ਪਿਤਾ ਜੀ ਨੂੰ ਅਸ਼ਰਫੀ ਦਿੱਤੀ, ਪਰੰਤੂ ਸਾਲੇਹ ਨੇ ਫਿਰ ਵੀ ਉਹੀ ਕੀਤਾ ਅਤੇ ਅਸ਼ਰਫੀ ਨੂੰ ਅੱਗ ਵਿੱਚ ਸੁੱਟ ਦਿੱਤਾ। ਹਾਸ਼ਿਮ ਇੱਕ ਵਾਰ ਫਿਰ ਚੁੱਪ ਰਿਹਾ। ਤੀਜੀ ਵਾਰ ਹਾਸ਼ਿਮ ਨੇ ਦਿਲ ਵਿੱਚ ਪੱਕਾ ਇਰਾਦਾ ਕੀਤਾ।
ਕਿ ਇਸ ਵਾਰ ਉਹ ਸੱਚਮੁੱਚ ਆਪਣੀ ਮਿਹਨਤ ਨਾਲ ਕੁਝ ਕਮਾ ਕੇ ਲਿਆਵੇਗਾ। ਉਹ ਪਿੰਡ ਤੋਂ ਨਿਕਲ ਕੇ ਸ਼ਹਿਰ ਵੱਲ ਚਲਿਆ ਗਿਆ, ਜਿੱਥੇ ਉਸ ਨੂੰ ਕਈ ਦਿਨਾਂ ਤੱਕ ਵੱਖ-ਵੱਖ ਕੰਮਾਂ ਵਿੱਚ ਸਖਤ ਮਿਹਨਤ ਕਰਨੀ ਪਈ। ਆਖਿਰਕਾਰ ਦਿਨ ਰਾਤ ਦੀ ਮਿਹਨਤ ਦੇ ਬਾਅਦ ਉਸਨੇ ਇੱਕ ਅਸ਼ਰਫੀ ਕਮਾਈ। ਜਦੋਂ ਉਹ ਪਿੰਡ ਵਾਪਸ ਆਇਆ ਤਾਂ ਉਸ ਦੇ ਚਿਹਰੇ ਤੇ ਖੁਸ਼ੀ ਅਤੇ ਸਕੂਨ ਦੀ ਝਲਕ ਸੀ। ਉਹ ਪਿਤਾ ਜੀ ਕੋਲ ਜਾ ਕੇ ਅਸ਼ਰਫੀ ਪੇਸ਼ ਕਰਦਾ ਅਤੇ ਫਖਰ ਨਾਲ ਕਹਿੰਦਾ, "ਅੱਬਾ, ਇਹ ਮੇਰੀ ਮਿਹਨਤ ਦੀ ਕਮਾਈ ਹੈ।" ਸਾਲੇਹ ਨੇ ਅਸ਼ਰਫੀ ਨੂੰ ਧਿਆਨ ਨਾਲ ਵੇਖਿਆ ਅਤੇ ਉਸ ਨੂੰ ਫਿਰ ਤੋਂ ਜਲਾਉਣ ਲਈ ਅੱਗ ਦੇ ਨੇੜੇ ਲੈ ਗਿਆ। ਪਰੰਤੂ ਇਸ ਵਾਰ ਹਾਸ਼ਿਮ ਬੇਚੈਨੀ ਨਾਲ ਬੋਲਿਆ, "ਅੱਬਾ, ਇਹ ਮੇਰੀ ਦਿਨ ਰਾਤ ਦੀ ਮਿਹਨਤ ਦੀ ਕਮਾਈ ਹੈ। ਬੇਸ਼ੱਕ ਤੁਸੀਂ ਇਸ ਨੂੰ ਕਿਸੇ ਗਰੀਬ ਨੂੰ ਦੇ ਦੇਣਾ, ਪਰ ਇਸ ਨੂੰ ਬੇਕਾਰ ਨਾ ਜਾਣ ਦੇਣਾ।" ਉਸ ਦੀ ਆਵਾਜ਼ ਵਿੱਚ ਦਰਦ ਅਤੇ ਮਿਹਨਤ ਦੀ ਗੂੰਜ ਸੀ। ਸਾਲੇਹ ਨੇ ਮੁਸਕਰਾਉਂਦੇ ਹੋਏ ਕਿਹਾ, "ਪੁੱਤਰ, ਹੁਣ ਮੈਨੂੰ ਪੱਕਾ ਯਕੀਨ ਹੈ ਕਿ ਇਹ ਤੁਹਾਡੀ ਮਿਹਨਤ ਦੀ ਕਮਾਈ ਹੈ। ਇਹੀ ਉਹ ਸਬਕ ਸੀ ਜੋ ਮੈਂ ਤੁਹਾਨੂੰ ਸਿਖਾਉਣਾ ਚਾਹੁੰਦਾ ਸੀ। ਜਦੋਂ ਇਨਸਾਨ ਆਪਣੀ ਮਿਹਨਤ ਨਾਲ ਕਮਾਉਂਦਾ ਏ ਤਾਂ ਉਹ ਇਸ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦਾ।" ਹਾਸ਼ਿਮ ਦੇ ਸੁਧਰਨ ਅਤੇ ਆਪਣੀ ਮਿਹਨਤ ਨਾਲ ਕਮਾਈ ਕਰਨ ਤੇ ਉਸ ਦੇ ਮਾਂ-ਬਾਪ ਦੀ ਖੁਸ਼ੀ ਦੀ ਕੋਈ ਸੀਮਾ ਨਾ ਰਹੀ। ਸਾਲੇਹ ਨੇ ਪੁੱਤਰ ਨੂੰ ਗਲੇ ਲਗਾ ਕੇ ਫਖਰ ਨਾਲ ਕਿਹਾ, "ਅੱਜ ਤੁਸੀਂ ਸਾਡੀ ਪਰਵਰਿਸ਼ ਦਾ ਹੱਕ ਅਦਾ ਕਰ ਦਿੱਤਾ ਹੈ।" ਜ਼ੁਲੇਖਾ, ਜੋ ਹਮੇਸ਼ਾ ਪੁੱਤਰ ਲਈ ਦੁਆਵਾਂ ਮੰਗਦੀ ਰਹਿੰਦੀ ਸੀ, ਪਿਆਰ ਨਾਲ ਉਸ ਨੂੰ ਗਲੇ ਲਗਾਉਂਦੀ ਹੋਈ ਰੋ ਪਈ। ਉਸ ਦੇ ਹੰਝੂ ਖੁਸ਼ੀ ਅਤੇ ਸਕੂਨ ਦੇ ਸੀ, ਜਿਵੇਂ ਕਿ ਉਸ ਦੀਆਂ ਦੁਆਵਾਂ ਕਬੂਲ ਹੋ ਗਈਆਂ ਹੋਣ। ਹਾਸ਼ਿਮ ਦੇ ਦਿਲ ਵਿੱਚ ਸਕੂਨ ਦੀ ਭਾਵਨਾ ਪੈਦਾ ਹੋਈ। ਉਸ ਨੂੰ ਆਪਣੀ ਮਿਹਨਤ ਅਤੇ ਮਾਂ-ਬਾਪ ਦੀ ਖੁਸ਼ੀ ਵਿੱਚ ਜੀਣ ਦਾ ਇੱਕ ਨਵਾਂ ਮਕਸਦ ਨਜ਼ਰ ਆਉਣ ਲੱਗਾ ਅਤੇ ਇਸ ਤਰ੍ਹਾਂ ਉਹ ਛੋਟਾ ਜਿਹਾ ਖਾਨਦਾਨ ਖੁਸ਼ੀ-ਖੁਸ਼ੀ ਜ਼ਿੰਦਗੀ ਗੁਜ਼ਾਰਨ ਲੱਗਾ। ਇਹ ਕਹਾਣੀ ਸਾਨੂੰ ਜ਼ਿੰਦਗੀ ਦੇ ਕਈ ਮਹੱਤਵਪੂਰਨ ਸਬਕ ਸਿਖਾਉਂਦੀ ਹੈ। ਮਾਂ-ਬਾਪ ਅਤੇ ਪੁੱਤਰ ਦੇ ਰਿਸ਼ਤੇ ਵਿੱਚ ਸੰਤੁਲਨ ਬਹੁਤ ਜ਼ਰੂਰੀ ਹੁੰਦਾ। ਇਹ ਸੱਚ ਹੈ ਕਿ ਮਾਂ-ਬਾਪ ਦੇ ਪਿਆਰ ਦਾ ਕੋਈ ਵਿਕਲਪ ਨਹੀਂ, ਪਰ ਸਮੇਂ ਅਤੇ ਹਾਲਾਤਾਂ ਦੇ ਅਨੁਸਾਰ ਇਸ ਪਿਆਰ ਨੂੰ ਸਮਝਦਾਰੀ ਨਾਲ ਨਿਭਾਉਣਾ ਇੱਕ ਮਹੱਤਵਪੂਰਨ ਹੁਨਰ ਹੈ, ਜਿਸ ਨੂੰ ਹਰ ਮਾਂ-ਬਾਪ ਨੂੰ ਸਿੱਖਣਾ ਚਾਹੀਦਾ ਹੈ। ਪੁੱਤਰ ਲਈ ਇਸ ਕਹਾਣੀ ਵਿੱਚ ਇਹ ਸਬਕ ਹੈ ਕਿ ਮਾਂ-ਬਾਪ ਦੀ ਸਖਤੀ ਹਮੇਸ਼ਾ ਉਹਨਾਂ ਦੇ ਪਿਆਰ ਦਾ ਹੀ ਇੱਕ ਰੂਪ ਹੁੰਦੀ ਹੈ। ਉਹ ਕਦੇ ਵੀ ਔਲਾਦ ਦੇ ਦੁੱਖ ਜਾਂ ਤਕਲੀਫ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਪਰ ਜਦੋਂ ਉਹ ਕੋਈ ਸਖਤ ਫੈਸਲਾ ਲੈਂਦੇ ਨੇ ਤਾਂ ਉਸ ਦੇ ਪਿੱਛੇ ਔਲਾਦ ਦੀ ਭਲਾਈ ਹੀ ਹੁੰਦੀ ਹੈ। ਮਾਂ ਦੇ ਪਿਆਰ, ਜੋ ਪਿਤਾ ਦੇ ਪਿਆਰ ਨਾਲੋਂ ਵੱਖਰਾ ਹੁੰਦਾ, ਨੂੰ ਆਪਣੀ ਨਾਕਾਮਯਾਬੀ ਦੀ ਢਾਲ ਬਣਾਉਣ ਦੀ ਬਜਾਏ ਇਸ ਨੂੰ ਇੱਕ ਤਾਕਤ ਦੇ ਰੂਪ ਵਿੱਚ ਵਰਤਣਾ ਚਾਹੀਦਾ ਹੈ। ਮਾਂ ਦੀਆਂ ਦੁਆਵਾਂ ਅਤੇ ਬਾਪ ਦੀ ਰਹਿਨੁਮਾਈ ਜੇ ਸਮਝਦਾਰੀ ਨਾਲ ਕਬੂਲ ਕੀਤੀਆਂ ਜਾਣ ਤਾਂ ਉਹ ਹਰ ਪੁੱਤਰ ਨੂੰ ਕਾਮਯਾਬੀ ਦੇ ਰਾਹ ਤੇ ਚੱਲਣ ਵਿੱਚ ਬਹੁਤ ਕੁਝ ਸਿਖਾ ਸਕਦੀਆਂ ਨੇ। ਉਮੀਦ ਹੈ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇਕਰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਜ਼ਰੂਰ ਦੇਣਾ। ਮਿਲਦੇ ਹਾਂ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।